ਵੀਰ ਜੀ ਗੁਰੂ ਵਾਲਾ ਬਣੀਏ, ਕਿਰਤ ਕਰਿਆ ਕਰੋ, ਨਾਮ ਜਪਿਆ ਕਰੋ, ਗੁਰੂ ਵਾਲਾ ਬਣੋ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੋ।
ਆ ਜ਼ਿਆਦਾ ਚੱਲਦਾ ਬਾਬਾ ਜੀ ਉਹਨਾਂ ਦਾ ਇੰਸਟਾਗ੍ਰਾਮ ਦੇ ਉੱਤੇ। ਉਹ ਕੌਣ ਆ? ਉਹ ਸੁਭਾਸ਼ ਕੁਮਾਰ। ਉਹ ਸੁਣਿਆ ਤੁਸੀਂ? ਉਹ ਕਹਿੰਦਾ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਹਿੰਦੀ ਦੇ ਵਿੱਚ ਗਾਉਂਦਾ ਉਹ। ਕਹਿੰਦਾ, ਨਸ਼ਿਆਂ ਨੂੰ ਤਿਆਗੀਏ ਵੀਰ ਜੀ, ਨਸ਼ਿਆਂ ਨੂੰ ਤਿਆਗੀਏ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਹਿੰਦੀ ਦੇ ਵਿੱਚ ਬੋਲਦਾ। ਤੇ ਮੈਂ ਕਿਹਾ ਵੀ ਦੁਨੀਆ ਇਹਦਾ ਮਜ਼ਾਕ ਉਡਾਉਂਦੀ ਹੈ, ਪਰ ਇਹ ਵੀ ਤਾਂ ਇੱਕ ਪ੍ਰਚਾਰ ਕਰ ਰਿਹਾ, ਗੁਰੂ ਦੇ ਨਾਲ ਜੋੜ ਰਿਹਾ ਹੈ। ਚਾਹੇ ਆਪਣੀ ਹਿੰਦੀ ਦੇ ਬੋਲੀ ਦੇ ਵਿੱਚ ਬੋਲਦਾ ਹੈ। ਸਾਧ ਸੰਗਤ, ਬਿਹਾਰ ਦੇ ਵਿੱਚੋਂ ਆ ਉਹ, ਆਪਣਾ ਜਾਣੀ ਕਿ ਸਰੂਪ, ਕੇਸ ਦਾੜ੍ਹੀ ਰੱਖੀ ਹੈ, ਅੰਮ੍ਰਿਤ ਛਕਿਆ ਹੋਇਆ, ਤੇ ਹੁਣ ਇੰਨਾ ਕੁ ਇੰਸਟਾਗ੍ਰਾਮ ਦੇ ਉੱਤੇ, ਨੈਟ ਦੇ ਉੱਤੇ ਪ੍ਰਚਲਿਤ ਹੈ। ਮੈਂ ਤਾਂ ਸੁਣਦਾ ਹੀ, ਕਹਿੰਦਾ ਹੋਰ ਸਾਰੇ ਪੰਜਾਬ ਦੇ ਭਈਏ ਕੱਢ ਦੇਣੇ, ਪਰ ਇਹਨੂੰ ਰੱਖਣਾ ਜ਼ਰੂਰ। ਕਿਉਂ? ਇਹ ਗੁਰੂ ਦੀ ਗੱਲ ਕਰਦਾ। ਤੇ ਸਾਧ ਸੰਗਤ, ਗੱਲ ਤਾਂ ਇਹੀ ਹੈ ਨਾ ਵੀ ਜੋੜ ਰਿਹਾ ਹੈ, ਕੋਈ ਕਿਸੇ ਤਰ੍ਹਾਂ ਜੋੜ ਰਿਹਾ ਹੈ, ਕੋਈ ਕੀਰਤਨ ਦੇ ਦੁਆਰਾ ਜੋੜ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਸੰਗਤ ਨੂੰ। ਤੇ ਆਪਣੇ ਇੱਕ ਵੀਰ ਨੇਗੇ ਤੇ ਉਹ ਸ਼ਬਦ ਗਾਉਂਦੇ ਨੇ ਤੇ ਇੱਕ ਸੰਕੇਤ ਵੀ ਦੇ ਰਹੇ ਨੇ ਆਪਣੇ ਸਿੱਖ ਵੀਰਾਂ ਲਈ ਵੀ ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ ਬਣੀਏ, ਹੈ ਨਾ। ਤੇ ਬਹੁਤ ਚੰਗੀ ਗੱਲ ਆ ਜੀ। ਤੇ ਉਹ ਵੀਰ ਬਿਹਾਰ ਤੋਂ ਹੋ ਕੇ, ਹੈ ਨਾ, ਤੇ ਚੰਗੀ ਗੱਲ ਆ ਵੀ ਗੁਰੂ ਨਾਲ ਜੁੜਿਆ, ਹੈ ਨਾ, ਅੰਮ੍ਰਿਤ ਪਾਣਾ ਪਾ ਕੇ ਸਿੰਘ ਸਜਿਆ। ਤੇ ਕੁਛ ਪਖੰਡੀ ਲੋਕ ਨੇਗੇ ਜਿਹੜੇ ਉਹਨਾਂ ਦਾ ਮਜ਼ਾਕ ਉਡਾ ਰਹੇ ਨੇਗੇ। ਤੇ ਚਲੋ ਇੱਕ ਗੱਲ ਹੈਗੀ ਵੀ ਉਹ ਪਰਦੇਸੀ ਹੋ ਕੇ, ਪਰਦੇਸੀ ਵੀਰ ਹੋ ਕੇ ਗੁਰੂ ਵਿੱਚ ਸ਼ਰਧਾ ਰੱਖਦਾ ਤੇ ਸਭ ਨੂੰ ਚੰਗੀ ਗੱਲ ਦਾ ਸੁਨੇਹਾ ਦੇ ਰਿਹਾ ਜੀ ਵੀ ਗੁਰੂ ਵਾਲੇ ਬਣੀਏ ਜੀ, ਗੁਰੂ ਵਾਲੇ ਬਣੀਏ, ਹੈ ਨਾ, ਨਸ਼ਿਆਂ ਨੂੰ ਛੱਡੀਏ ਤੇ ਨਸ਼ੇ ਦਾ ਤਿਆਗ ਕਰੀਏ। ਤੇ ਚੰਗੀ ਗੱਲ ਆ ਗਈ। ਤੇ ਬਸ ਆਹ ਇੱਕ ਆਪਾਂ ਨੇ ਹੁਣ ਵੀਡੀਓ ਦੇਖੀ ਸੀ, ਨੈੱਟ 'ਤੇ ਪਾਈ ਹੋਈ ਸੀਗੀ, ਤੇ ਕਿਸੇ ਨੇ ਉਹਦਾ ਮਜ਼ਾਕ ਉਡਾਇਆ ਤੇ ਉਹਦੇ ਵਾਸਤੇ ਵੀਡੀਓ ਬਣਾਈ ਵੀ ਲੈ ਆਹ ਕੋਈ ਗੱਲ ਬਣੀ ਜੀ, ਤੀਵੀਂ ਵਾਲੇ ਬਣੀਏ ਜੀ, ਛੜਿਆਂ ਨੂੰ ਛੱਡੀਏ ਤੇ ਐਂ ਫਲਾਨਾ ਕਰੀਏ, ਵੀ ਇਹ ਸਾਲਿਆ ਘਟੀਆ ਗੱਲਾਂ ਹੁੰਦੀਆਂ ਨੇ ਨਾ ਜੀ, ਘਟੀਆ ਸੋਚ ਦੇ ਮਾਲਕ ਹੀ ਕਰਦੇ ਨੇ ਗੱਲ ਇਹੋ ਜਿਹੀਆਂ। ਤੇ ਆਪਾਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਜਿਵੇਂ ਉਹ ਵੀਰ ਆ ਨਾ ਸਿੰਘ ਸਜਿਆ, ਤੇ ਵਾਹਿਗੁਰੂ ਕਰੇ ਸਭ ਦੀ ਮਿਹਰ ਹੋਵੇ ਤੇ ਚੰਗੇ ਇਨਸਾਨ ਬਣਨਾ ਚਾਹੀਦਾ ਨਾ ਜੀ, ਚੰਗੀ ਸੋਚ ਰੱਖਣੀ ਚਾਹੀਦੀ ਆ। ਤੇ ਵੀਰ ਦੇਖ ਲਓ ਸਭ ਨੂੰ ਕਹਿ ਰਿਹਾ ਹੈਗਾ ਹੈ ਨਾ ਵੀ ਸਿੰਘ ਸਜੋ ਹੈ ਨਾ, ਬਾਣੀ ਦਾ ਜਾਪ ਕਰੋ ਹੈ ਨਾ, ਗੁਰੂ ਵਾਲੇ ਬਣੋ ਹੈ ਨਾ। ਇਹ ਇੱਕ ਬਹੁਤ ਚੰਗਾ ਸੁਨੇਹਾ ਜੀ ਆਪਣੇ ਸਿੱਖ ਹੋਣ ਦੇ ਨਾਤੇ। ਤੇ ਆਪਾਂ ਨੂੰ ਤਾਂ ਵਧੀਆ ਲੱਗਿਆ ਨੇ ਵੀਰ ਦੀਆਂ ਗੱਲਾਂ, ਬਹੁਤ ਵਧੀਆ ਸ਼ਬਦ ਗਾਉਂਦਾ ਹੈਗਾ ਨਾ। ਤੇ ਇਹੋ ਜਿਹੇ ਲੋਕ, ਇਹੋ ਜਿਹੇ ਬੰਦੇ ਇਨਸਾਨ ਹਰ ਜਗ੍ਹਾ ਹੋਣੇ ਚਾਹੀਦੇ ਨੇਗੇ, ਤੇ ਜਿਹੜੇ ਕਿਸੇ ਨੂੰ ਚੱਜ ਦਾ ਸੁਨੇਹਾ ਦੇਣ ਹੈ ਨਾ, ਚੱਜ ਦੀ ਉਸ ਨਾਲ ਜੁੜਨ ਦਾ ਦੇਣ। ਤੇ ਨਹੀਂ ਦੁਨੀਆ 'ਤੇ ਜੀ ਗਲਤ ਤਾਂ ਲੱਖਾਂ ਤੁਰੇ ਫਿਰਦੇ ਨੇਗੇ, ਉਹ ਚੀਜ਼ ਵਧੀਆ ਨਹੀਂ ਲੱਗਦੀ ਕਿਸੇ ਨੂੰ। ਚੰਗਾ ਭਲਾਈ ਕਰਦੇ ਨੂੰ ਆਪਾਂ ਨੂੰ ਮਾੜਾ ਕਹਿਣਾ ਨਹੀਂ ਚਾਹੀਦਾ ਹੈ ਨਾ। ਤੇ ਆਪਣੇ ਨਾਲੋਂ ਤਾਂ ਉਹ ਵੀਰ ਹੀ ਸੌ ਗੁਣੇ ਚੰਗਾ ਗਾ ਨਾ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਹੈਗਾ ਤੇ ਦਾੜ੍ਹੀ ਕੇਸ ਰੱਖੇ ਹੋਏ ਨੇਗੇ, ਤੇ ਬਹੁਤ ਚੰਗੀ ਗੱਲ ਹੈ ਜੀ। ਜੇ ਆਪਾਂ ਮੰਨ ਕੇ ਚੱਲੀਏ ਜੀ, ਵੀਰ ਸ਼ਬਦ ਬਹੁਤ ਸੋਹਣੇ ਗਾਉਂਦਾ ਗਾ ਨਾ, ਤੇ ਸੁਨੇਹਾ ਵੀ ਨਾਲ ਨਾਲ ਦੇ ਰਿਹਾ ਸਭ ਨੂੰ ਵੀ ਗੁਰੂ ਵਾਲੇ ਬਣੀਏ ਜੀ, ਗੁਰੂ ਵਾਲੇ ਬਣੀਏ ਹੈ ਨਾ, ਨਸ਼ਿਆਂ ਨੂੰ ਛੱਡੀਏ ਤੇ ਗੁਰੂ ਵਾਲੇ ਬਣੀਏ ਹੈ ਨਾ। ਤੇ ਆਪਾਂ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ, ਜੀਅ ਨਹੀਂ ਅੱਕਦਾ ਹੈਗਾ ਬਾਈ ਦੇ ਸ਼ਬਦ ਸੁਣ ਕੇ, ਬਹੁਤ ਸਕੂਨ ਮਿਲਦਾ ਮਨ ਨੂੰ। ਸੋ ਆਪਾਂ ਨੂੰ ਵੀ ਜੀ ਬਾਬਾ ਜੀ ਤੋਂ ਇਹ ਸਬਕ ਲੈਣਾ ਚਾਹੀਦਾ ਹੈ ਨਾ, ਸਿੰਘ ਜੀ ਤੋਂ ਵੀ, ਜੋ ਵੀਰ ਵੀ ਨਸ਼ੇ ਪੱਤੇ ਦੇ ਆਦੀ ਹੋਏ ਹੋਏ ਨੇ ਨਾ, ਨਸ਼ੇ ਨੂੰ ਤਿਆਗ ਕਰਕੇ ਗੁਰੂ ਵਾਲੇ ਬਣਨ ਦੀ ਕੋਸ਼ਿਸ਼ ਕਰਨ ਹੈ ਨਾ, ਰੱਬ ਨਾਲ ਜੁੜਨ ਤੇ ਗੁਰੂ ਘਰੇ ਜਾਣ, ਪਰਮਾਤਮਾ ਦਾ ਨਾਂ ਲੈਣ ਹੈ ਨਾ, ਤੇ ਉਹਦੇ ਵਿੱਚ ਹੀ ਸੁੱਖ ਸ਼ਾਂਤੀ ਸਕੂਨ ਆ ਨਾ ਜੀ। ਤੇ ਜੇ ਆਪਾਂ ਕਹੀਏ ਆਪਾਂ ਨੂੰ ਨਸ਼ੇ ਪੱਤੇ ਨੇ ਕੁਛ ਦੇ ਦੇਣਾ, ਉਹਨੇ ਤਾਂ ਆਪਾਂ ਨੂੰ ਕੁਛ ਨਹੀਂ ਦੇਣਾ। ਨਸ਼ੇ ਪੱਤੇ ਦੇ ਵਿੱਚ ਸਿਰਫ ਬਰਬਾਦੀ ਆ ਤੇ ਨੁਕਸਾਨ ਨੇਗੇ, ਲੜਾਈ ਝਗੜੇ ਹੈ ਨਾ, ਸੌ ਤਰ੍ਹਾਂ ਦੀਆਂ ਗੱਲਾਂ ਬਾਤਾਂ ਆ ਜਾਂਦੀਆਂ ਨੇ ਹੈ ਨਾ ਜੀ। ਤੇ ਸੋ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸਾਰੇ ਸਭ ਸਿੰਘ ਸੱਜਣ ਗੁਰੂ ਵਾਲੇ ਬਣਨ ਤੇ ਨਸ਼ਿਆਂ ਨੂੰ ਤਿਆਗ ਕਰਨ ਨਸ਼ਿਆਂ ਦਾ ਜੀ। ਸੋ ਗੁਰੂ ਵਾਲੇ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਗੱਲ ਤਾਂ ਆਪਾਂ ਮੰਨਦੇ ਹਾਂ ਜੀ, ਮੈਂ ਖੁਦ ਨਹੀਂ ਅੰਮ੍ਰਿਤਧਾਰੀ ਹੈਗਾ ਨਾ, ਤੇ ਚਲੋ ਉਹ ਤਾਂ ਕੋਈ ਗੱਲਬਾਤ ਨਹੀਂ ਜੀ। ਤੇ ਗੁਰੂ ਨਾਲ ਜੁੜਨ ਲਈ ਆਪਦੇ ਮਨ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ ਨਾ ਜੀ। ਆਪਾਂ ਗੁਰੂ ਘਰ ਜਾਂਦੇ ਹਾਂ ਨਾ, ਤੇ ਮਨ 'ਚ ਸ਼ਰਧਾ ਰੱਖ ਕੇ ਤੇ ਰੱਬ ਦਾ ਨਾਂ ਵੀ ਲੈਂਦੇ ਹਾਂ, ਜਾਪ ਵੀ ਕਰਦੇ ਹਾਂ ਨਾ, ਵਾਹਿਗੁਰੂ ਨੂੰ ਚੇਤੇ ਰੱਖ ਕੇ ਵੀ ਚੱਲਦੇ ਹਾਂ ਨਾ ਜੀ। ਤੇ ਸੋ ਆਪਣਾ ਤਾਂ ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਇਕੱਲਾ ਨਸ਼ੇ ਪੱਤੇ ਦਾ ਤਿਆਗ ਕਰੋ ਜੀ, ਤੇ ਨਸ਼ੇ ਪੱਤੇ ਨਾਲੋਂ ਚੰਗਾ ਗਾ ਵੀ ਆਪਾਂ ਗੁਰੂ ਨਾਲ ਜੁੜ ਜਾਈਏ ਹੈ ਨਾ, ਤੇ ਗੁਰੂ ਘਰ ਜਾਈਏ ਤੇ ਮਨ ਨੂੰ ਸ਼ਾਂਤੀ ਵੀ ਮਿਲੇ ਤੇ ਸਕੂਨ ਵੀ ਮਿਲੇ ਹੈ ਨਾ ਜੀ। ਤੇ ਆਪਣਾ ਕਹਿਣ ਦਾ ਸੁਨੇਹਾ ਇਹ ਨਹੀਂ ਹੈਗਾ ਵੀ ਆਪਾਂ ਖੁਦ ਹੈ ਨਾ ਆਪਾਂ ਕਿਸੇ ਨੂੰ ਕੀ ਦੱਸੀਏ ਹੈ ਨਾ, ਤੇ ਚਲੋ ਆਪਣੇ ਮਨ ਨੂੰ ਠੀਕ ਲੱਗਿਆ, ਆਪਣਾ ਤੁਹਾਡੇ ਨਾਲ ਸ਼ੇਅਰ ਕਰ ਲਿਆ ਜੀ ਹੈ ਨਾ। ਤੇ ਬਾਬਾ ਜੀ ਦੀ ਵੀ ਆਪਾਂ ਨੂੰ ਗੱਲਾਂ ਵਧੀਆ ਲੱਗੀਆਂ, ਤਾਂ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈਆਂ ਆਪਣੇ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਦਾੜੀ ਵੱਲ ਰੱਖੋ ਵੀਰ ਜੀ, ਸਿੱਖੀ ਨੂੰ ਬਚਾਈਏ।